ਇੱਕ ਪਾਸੇ ਪੰਜਾਬ ਸਰਕਾਰ ਤੇ ਮਾਲ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਮਾਲ ਵਿਭਾਗ ਦੇ ਅਫਸਰਾਂ ਤੇ ਕਰਮਚਾਰੀਆਂ ਨੂੰ ਸਖਤ ਨਿਰਦੇਸ਼ ਦਿੱਤੇ ਹੋਏ ਨੇ ਕਿ ਤਹਿਸੀਲਾਂ 'ਚ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣ, ਤਾਂ ਜੋ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਦਿੱਕਤ ਨਾ ਆ ਸਕੇ। ਜੇਕਰ ਗੱਲ ਕਰੀਏ ਤਹਿਸੀਲ ਖੰਨਾ ਦੇ ਫਰਦ ਕੇਂਦਰ ਦੀ, ਜੋ ਪਿਛਲੇ ਕਈ ਦਿਨਾਂ ਤੋਂ ਲੋਕਾਂ ਲਈ ਦਰਦ ਦਾ ਕੇਂਦਰ ਬਣਿਆ ਹੋਇਆ ਹੈ, ਜਿਸ ਵੱਲ ਪ੍ਰਸ਼ਾਸਨ ਦਾ ਕੋਈ ਵੀ ਧਿਆਨ ਨਹੀਂ ਹੈ। ਪੱਤਰਕਾਰ ਨੂੰ ਜਾਣਕਾਰੀ ਦਿੰਦੇ ਹੋਏ ਪਿੰਡ ਰੋਹਣੇ ਖੁਰਦ ਦੇ ਨੰਬਰਦਾਰ ਸੰਤੋਖ ਸਿੰਘ ਬੈਨੀਪਾਲ ਨੇ ਦੱਸਿਆ ਕਿ ਤਹਿਸੀਲ ਖੰਨਾ ਦਾ ਫਰਦ ਕੇਂਦਰ ਪਿਛਲੇ ਵੀਰਵਾਰ ਤੋਂ ਤਕਨੀਕੀ ਖਰਾਬੀ ਕਾਰਨ ਬੰਦ ਪਿਆ ਹੈ।
ਤਹਿਸੀਲ ਦੇ ਵਿੱਚ ਪਿਛਲੇ ਵੀਰਵਾਰ ਤੋਂ ਤਕਰੀਬਨ ਦੁਪਹਿਰ ਤੋਂ ਜਿਹੜਾ ਫਰਦ ਕੇਂਦਰ ਆ, ਬਿਲਕੁਲ ਇਹ ਠੱਪ ਪਿਆ ਹੈ। ਖੰਨਾ ਦੇ ਪਿੰਡ ਦੇ ਵਿੱਚ ਸਤਾਹਠ ਪਿੰਡ ਪੈਂਦੇ ਨੇ, ਜਿਹਦੇ ਵਿੱਚੋਂ ਛਿਹੱਤਰ ਪਿੰਡ ਨੇ ਤਕਰੀਬਨ ਜੀ ਬੇਵ ਜਿਹੜੇ ਮੌਜਾਂ ਨੇ, ਉਹ ਵੀ ਬੇਚਿਰਾਗ ਪਿੰਡ ਨੇ ਉਹ ਵੀ। ਇਸ ਕਰਕੇ ਲੋਕ ਇੰਨੀ ਠੰਡ ਦੇ ਵਿੱਚ ਉਰੇ ਆਉਂਦੇ ਨੇ ਫਰਦ ਲੈਣ ਦੇ ਲਈ, ਪਰੰਤੂ ਜਦੋਂ ਇੱਥੇ ਤਹਿਸੀਲ ਦੇ ਵਿੱਚ ਆਉਂਦੇ ਨੇ, ਇੱਥੇ ਆ ਕੇ ਕਹਿੰਦੇ ਨੇ ਮਸ਼ੀਨ ਖਰਾਬ ਆ। ਵੀਰਵਾਰ ਦੀ ਮਸ਼ੀਨ ਖਰਾਬ ਆ, ਸ਼ੁੱਕਰਵਾਰ ਲੰਘ ਗਿਆ, ਬਾਰ ਐਤਵਾਰ ਲੰਘ ਗਿਆ, ਅੱਜ ਸੋਮਵਾਰ ਆ। ਅੱਜ ਵੀ ਦੁਪਹਿਰ ਦੇ ਦੇਖ ਲਓ ਇੱਕ ਵਜੇ ਦੇ ਵੱਜ ਚੁੱਕੇ ਆ, ਹਜੇ ਤੱਕ ਮਸ਼ੀਨ ਠੀਕ ਨਹੀਂ ਹੋਈ। ਹੁਣ ਵੀ ਇਹ ਗੱਲ ਕਹਿ ਰਹੇ ਨੇ ਵੀ ਕੱਲ ਨੂੰ ਦੁਪਹਿਰ ਤੋਂ ਬਾਅਦ ਦੇਖਦੇ ਆ ਵੀ ਕੋਈ ਪੁਰਜਾ ਖਰਾਬ ਹੋ ਗਿਆ, ਉਹ ਠੀਕ ਕਰਨਾ। ਸਰਕਾਰ ਦੀ ਇੰਨੀ ਬੜੀ ਨਲਾਇਕੀ ਆ, ਲੋਕਾਂ ਤੋਂ ਕੋਈ ਫ੍ਰੀ ਨਹੀਂ ਲੋਕ ਲੱਗੇ ਜਾਂਦੇ, ਲੋਕ ਪੈਸੇ ਦਿੰਦੇ ਨੇ। ਸਰਕਾਰ ਕੋਲ ਮੈਨੂੰ ਤਾਂ ਐ ਲੱਗਦਾ ਵੀ ਠੀਕ ਕਰਾਉਣ ਨੂੰ ਕੋਈ ਪੈਸਾ ਹੀ ਨਹੀਂ ਕੋਲ।
ਇੱਕ ਕਹਿ ਰਹੇ ਨੇ ਕਿ ਤਹਿਸੀਲਾਂ ਦੇ ਵਿੱਚ ਤਾਂ ਕੈਮਰੇ ਲਾਤੇ ਵੀ ਸੀਐਮ ਜਾਂ ਹੋਰ ਮੰਤਰੀ ਜਿਹੜੇ ਆ ਜਾਂ ਅਫਸਰ ਨੇ, ਉਹ ਨਿਗਰਾਨੀ ਰੱਖਣਗੇ, ਕੰਮ ਸੁਚਾਰੂ ਰਹੇ।
ਖੰਨਾ ਤਹਿਸੀਲ ਦੇ ਵਿੱਚ ਤਾਂ ਕੋਈ ਕੈਮਰਾ ਨਹੀਂ ਲੱਗਿਆ ਹੋਇਆ ਵੀ ਜਿਹੜਾ ਆਪਾਂ ਦੇਖ ਲਈਏ, ਪਰੰਤੂ ਇੰਨੀ ਕੁ ਗੱਲ ਜ਼ਰੂਰ ਆ ਵੀ ਜਿਹੜਾ ਖ- ਜਿਹੜਾ ਖੰਨਾ ਦਾ ਫਰਦ ਕੇਂਦਰ ਆ, ਇਹ ਆਉਣ ਵਾਲੇ ਦੋ ਤਿੰਨ ਦਿਨ ਤੋਂ ਲੋਕਾਂ ਦੇ ਲਈ ਦਰਦ ਕੇਂਦਰ ਬਣਿਆ ਹੋਇਆ।
ਕੀ ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹ ਕਰਦੇ ਹਾਂ ਵੀ ਜਿਹੜੇ ਡਿਪਟੀ ਕਮਿਸ਼ਨਰ Ludhiana ਜੀ ਤੋਂ ਮੰਗ ਕਰਦੇ ਹਾਂ, ਮੁੱਖ ਮੰਤਰੀ ਪੰਜਾਬ ਤੋਂ ਮੰਗ ਕਰਦੇ ਹਾਂ, ਇੱਥੋਂ ਤੱਕ ਕਿ ਜਿਹੜੇ ਮਾਲ ਮੰਤਰੀ ਨੇ ਹਰਦੀਪ ਸਿੰਘ ਮੁੰਡੀਆਂ ਜੀ, ਉਹ ਵੀ ਡਿਸਟ੍ਰਿਕਟ Ludhiana ਦੇ ਹੀ ਨੇ, ਉਹ ਵੀ ਤੇ ਇੱਧਰ ਖੰਨਾ ਤਹਿਸੀਲ ਬਾਰੇ ਦੇਖਣ ਵੀ ਖੰਨਾ ਤਹਿਸੀਲ ਦੇ ਵਿੱਚ ਹੋ ਕੀ ਰਿਹਾ। ਖੰਨਾ ਤਹਿਸੀਲ ਦੇ ਵਿੱਚ ਲੋਕਾਂ ਵਿੱਚ ਹਾਹਾਕਾਰ ਮੱਚੀ ਪਈ ਹੈ, ਕੋਈ ਵੀ ਫਰਦ ਨਹੀਂ ਮਿਲ ਰਹੀ ਪਿਛਲੇ ਚਾਰ ਦਿਨ ਤੋਂ, ਬੰਦ ਆ ਕੰਮ।
ਉਹਦੇ ਨਾਲ ਹੋਰ ਹੋਰ ਕਿਹੜੇ ਕਿਹੜੇ ਕੰਮ ਪ੍ਰਭਾਵਿਤ ਹੋ ਗਏ?
ਕੰਮ ਤਾਂ ਸਾਰੇ ਪ੍ਰਭਾਵਿਤ ਹੋ ਗਏ ਜੀ। ਕਿਸੇ ਨੇ ਕੋਈ ਲੋਨ ਲੈਣਾ ਹੈ, ਕਿਸੇ ਨੇ ਕੋਈ ਰਜਿਸਟਰੀ ਕਰਾਉਣੀ ਆ, ਕੋਈ ਤਬਦੀਲ ਮੁਬਦੀਲ ਕਰਾਉਣਾ ਜਾਂ ਕੁਝ ਵੀ ਕੰਮ ਕਰਾਉਣਾ, ਪਹਿਲਾਂ ਫਰਦ ਲੈਣੀ ਪੈਂਦੀ ਆ। ਜਿਹੜੀ ਫਰਦ ਆ ਉਹ ਪਟਵਾਰੀ ਤੋਂ ਤਾਂ ਮਿਲਣੀ ਨਹੀਂ। ਉਹ
ਮੈਂ ਵੀਰੇ ਪਹਿਲੀ ਦਫਾ ਹੀ ਆਇਆ ਮੈਂ ਤਾਂ।
ਵਾਲਾ ਤਾਂ ਵੀ ਕਦੋਂ ਤੱਕ ਠੀਕ ਹੁੰਦੀ ਹੈ ਕਿਵੇਂ ਜੀ?
ਹੁਣ ਕੱਲ ਨੂੰ ਗਏ ਨਹੀਂ, ਕੱਲ ਨੂੰ ਆਉਣੀ।
ਕਿਸ ਕੰਮ ਲਈ ਫੰਡ ਚਾਹੀਦੇ ਆਪਾਂ ਨੂੰ?
ਇਹ ਸਾਡੇ ਮਾਲਕਾਂ ਨੇ ਮੁੰਡਾ।
ਤੇ ਕੰਮ ਫਿਰ ਰੁਕ ਗਿਆ ਹੀ ਉਹ?
ਹਾਂਜੀ, ਰੁਕੇ ਗਏ ਜੀ ਕੱਲ੍ਹ।
ਕੀ ਮੰਗ ਕਰਦੇ ਹੋ ਕਿ ਜਿਸ ਤਰ੍ਹਾਂ ਏਦਾਂ ਪ੍ਰੋਬਲਮ ਆਉਂਦੀ ਹੈ ਫਿਰ ਜੀ ਲੋਕਾਂ ਨੂੰ?
ਮੰਗ ਤਾਂ ਇਹ ਕਰਦੇ ਜੀ, ਹੁਣ ਅਸੀਂ ਟਾਈਮ ਕੱਢ ਕੇ ਆਉਂਦੇ ਆ ਆਪਣਾ, ਠੀਕ ਨਹੀਂ, ਮੁਸ਼ਕਲ ਤਾਂ ਆਉਂਦੀ ਹੋਈ।
ਮਿਲਦੀ ਹੈ।
ਇਹਦੇ ਨਾਲ ਜੀ ਇਹ ਦੋ ਦਿਨ ਤੋਂ ਇਹਦੇ ਇੱਕ ਪਾਰਟ ਖਰਾਬ ਆ ਅਤੇ ਉਹਦੀ ਰਿਪਲੇਸਮੈਂਟ ਲਈ ਮੇਲ ਪਾਈ ਹੋਈ ਆ ਕਿ ਹੋਪਫੁਲੀ ਜਾਂ ਅੱਜ ਸ਼ਾਮ ਜਾਂ ਕੱਲ੍ਹ ਦੁਪਹਿਰ ਤੱਕ ਹੋ ਜੂਗਾ।
ਤੇ ਕਿ- ਕਿਸ ਲੈਵਲ ਤੇ ਹੁੰਦੀ ਹੈ ਇਹ ਪ੍ਰੋਬਲਮ ਸੋਲਵ ਜੀ?
ਇਹ ਜੀ ਥਰਡ ਪਾਰਟੀ ਨੂੰ ਕੰਟੈ ਕੰਟਰੈਕਟ ਦਿੱਤਾ ਹੁੰਦਾ ਅਤੇ ਉਹਨੇ ਸੋਲਵ ਕਰਨਾ।
ਤੁਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਕਦੋਂ ਸੂਚਿਤ ਕਰਤਾ ਸੀ ਜੀ?
ਮੈਂ ਤਾਂ ਜਦ ਹੀ ਕਰਤਾ ਸੀ, ਵਿਦਇਨ ਇੱਕ ਇੱਕ ਘੰਟਾ ਅਸੀਂ ਖੁਦ ਕੋਸ਼ਿਸ਼ ਕਰੀ ਵੀ ਜਿਵੇਂ ਕਈ ਵਾਰੀ ਛੋਟੀ ਮੋਟੀ ਪ੍ਰੋਬਲਮ ਹੁੰਦੀ ਸੀ, ਸੋਲਵ ਕਰ ਲੈਂਦੇ ਹਾਂ, ਅਤੇ ਇੱਕ ਘੰਟੇ ਬਾਅਦ ਮੈਂ ਸ਼ੁੱਕਰਵਾਰ ਨੂੰ ਤਕਰੀਬਨ ਸਾਢੇ ਕੁ ਦਸ ਵਜੇ ਇਨਫੋਰਮ ਕਰਤੇ, ਮੇਲ ਪਾ ਤੀ।
ਆਮ ਦਿਨਾਂ 'ਚ ਕਿੰਨੇ ਕੁ ਲੋਕ ਆਉਂਦੇ ਨੇ ਫਰਦ ਲੈਣ ਲਈ ਇੱਥੇ?
ਤਕਰੀਬਨ ਪੰਜਾਹ ਪਚਵੰਜਾ ਹੋ ਜਾਂਦੇ।
ਕਦੋਂ ਤੱਕ ਉਹਨੂੰ ਹੱਲ ਹੋ ਸਕਦੀ ਸਮੱਸਿਆ ਹੈ?
ਇਹ ਸਮੱਸਿਆ ਕੱਲ੍ਹ ਹੱਲ ਹੋ ਜੂਗੀ। ਅਤੇ ਇੱਕ ਮੈਂ ਹੋਰ ਤੁਹਾਡੇ ਰਾਹੀਂ ਮਤਲਬ ਦੱਸਣਾ ਚਾਹੁੰਦਾ ਕਿ ਕਈ ਵਾਰੀ ਕਿਸੇ ਨੂੰ ਅਰਜੈਂਟ ਹੁੰਦੀ ਹੈ ਮਦਦ ਨਾ, ਤਾਂ ਮਤਲਬ ਹਰ ਤਹਿਸੀਲ ਦੇ ਵਿੱਚੋਂ ਹਰ ਤਹਿਸੀਲ ਦੀ ਫਰਦ ਮਿਲ ਜਾਂਦੀ ਹੈ। ਮਤਲਬ ਕਹਿਣ ਦਾ ਸਮਝ ਗਏ ਨਾ, ਪੂਰੇ ਪੰਜਾਬ ਦੀ ਫਰਦ ਹਰੇਕ ਤਹਿਸੀਲ ਦੇ ਵਿੱਚੋਂ ਮਿਲ ਜਾਂਦੀ ਹੈ। ਮੈਂ ਵੈਸੇ ਹੀ ਜਾਣਕਾਰੀ ਦੇਣਾ ਚਾਹੁੰਦਾ ਵੀ ਕਈ ਵਾਰੀ ਕਿਸੇ ਨੂੰ ਅਰਜੈਂਟ ਲੋੜ ਹੁੰਦੀ ਹੈ, ਅੱਜ ਹੀ ਲੋੜ।
ਵੀ ਜੇ ਇੱਥੇ ਸਮੱਸਿਆ ਤਾਂ ਉਹ ਕਿਸੇ ਹੋਰ ਫਰਦ ਕੇਂਦਰ ਤੋਂ ਲੈ ਸਕਦੇ ਨੇ?
ਹਾਂਜੀ, ਪੰਜਾਬ।